ਤੁਸੀਂ ਦੇਖ ਸਕਦੇ ਹੋ, ਅਸੀਂ ਹਰ ਪਿੰਡ 'ਚ ਇਸ ਏਰੀਏ ਦੇ Fazilka ਦੇ ਅਸੀਂ ਇਹ ਲਿਖਵਾਤਾ, ਕਿਸੇ ਵੀ ਕਿਸਮ ਦੀ ਮਦਦ, ਸੁਝਾਅ ਆਦਿ ਲਈ ਸੰਪਰਕ ਕਰੋ। ਇਹ ਕੰਟਰੋਲ ਰੂਮ ਦੇ ਨੰਬਰ ਨੇ ਉਰੇ Fazilka ਦੇ। ਸੋ ਇਹ ਹਰ ਪਿੰਡ 'ਚ ਲਵਾਤਾ, ਕਿਉਂਕਿ ਰਾਤ ਬਰਾਤੇ ਵੀ ਜੇ ਜ਼ਰੂਰਤ ਪੈ ਜਾਵੇ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣਾ ਉਹ ਪਹੁੰਚਾ ਸਕਦੇ ਹੋ ਆਪਣੇ ਅਪਡੇਟ। ਤੇ ਅਸੀਂ ਉਰੇ ਜਦੀਓ ਨਾਲ ਦੀ ਨਾਲ ਉਰੇ ਸਾਡੀਆਂ ਜਿਹੜੀਆਂ ਰੈਸਕਿਊ ਦੀਆਂ ਟੀਮਾਂ ਨੇ ਜ਼ਰੂਰਤ ਉਰੇ ਭੇਜ। ਜਿਹੜੇ NDRF ਦੀ ਟੀਮ ਵਾਲੇ ਜਵਾਨ ਨੇ, ਇਹਨਾਂ ਦੇ ਮੀਣਾ ਸਾਹਿਬ ਹੈੱਡ ਨੇ। ਤੁਹਾਡਾ ਕੀ ਨਾਮ ਹੈ ਜੀ? ਮੋਹਨ ਜੀ। ਤੁਹਾਡਾ? ਅਮਨਪ੍ਰੀਤ। ਤੁਹਾਡਾ ਜੀ? ਮਹਿੰਦਰਪਾਲ ਜੀ। ਤੁਹਾਡਾ ਜੀ?
ਮੇਰਾ ਕੁਲਦੀਪ।
ਕੁਲਦੀਪ। ਇਹ ਸਾਰੇ ਟੀਮ ਦੇ ਮੈਂਬਰ ਦਿਨ ਰਾਤ ਲੋਕ ਸੇਵਾ ਦੇ ਵਿੱਚ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ 40-50 ਫੁੱਟ ਪਾਣੀ ਦੇ ਵਿੱਚ ਦੀ ਕਿਸ਼ਤੀਆਂ ਲੈ ਕੇ ਆਉਣੀਆਂ, ਰੈਸਕਿਊ ਕਰਾਣੇ, ਬੰਦਿਆਂ ਨੂੰ ਇੱਧਰੋਂ ਲੈ ਕੇ ਜਾਣਾ, ਦਵਾਈਆਂ ਦਵਾ ਕੇ ਉਰੇ ਤੱਕ ਪਹੁੰਚਾਉਣਾ, ਉਹਨਾਂ ਨੂੰ ਡੇਲੀ ਨੀਡਸ ਜਿਹੜੀਆਂ ਸ਼ਹਿਰ ਦੇ ਨਾਲ, ਜਾਣੀ ਕਿ ਉਹ ਕੱਟ ਆਫ ਨਾ ਹੋ ਜਾਣ, ਸ਼ਹਿਰ ਨਾਲ ਜੋੜ ਕੇ ਰੱਖਣਾ। ਮੈਂ ਇਸ ਟੀਮ ਦੀ ਸਾਰੀ ਦੀ ਬੜੀ ਸ਼ਾਬਾਸ਼ੀ ਦਿੰਦਾ ਤੁਹਾਨੂੰ।